5:40 ਤੇ ਕੁੱਤਾ ਘੁਮਾਉਣ ਲੈ ਕੇ ਗਿਆ, ਘੁਮਾ ਕੇ ਆਏ ਆ। ਉਸ ਟਾਈਮ ਇਹਦੀ ਬੰਦੇ ਦੀ ਬਾਡੀ ਪਈ ਸੀਗੀ। ਕੋਈ ਬੰਦਾ ਇਧਰੋਂ ਐਸਡੀਐਮ ਸਾਈਡ ਤੋਂ ਮੋੜ ਪੈਂਦਾ ਜੀ, ਉੱਥੇ ਬੰਦਾ ਕੋਈ ਹਿੱਟ ਕਰ ਗਿਆ। ਇਹ ਮੁਲਾਜ਼ਮ ਆਪਣਾ ਫਰੈਂਡਸ ਕਲੋਨੀ ਚੋਂ ਜੀ, ਰੋਡਵੇਜ਼ ਦਾ ਡਰਾਈਵਰ ਹੈ, ਇਹਨੇ ਰੂਟ ਲੈ ਕੇ ਜਾਣਾ ਸੀ ਲੁਧਿਆਣੇ ਨੂੰ। ਜੋਤੀ ਜੋਤੀ ਮੁੰਡਾ ਦੱਸਦੇ ਨੇ ਜੀ।
ਮੈਂ ਬਾਬਾ ਚਾਹੀਆ ਕਿਸੇ ਦੇ ਘਰ ਇਹ ਵੀ ਆਦੀ ਸੀ ਸਵੇਰੇ 5 ਵਜੇ ਆਇਆ ਡਿਊਟੀ ਤੇ।
ਅੱਛਾ ਜੀ।
5:40 ਤੇ ਫੋਨ ਵੀ ਹੋਇਆ, ਕੰਡਕਟਰ ਨਾਲ ਗੱਲ ਹੋਈ ਆ ਡਿਊਟੀ ਤੋਂ ਵੀ ਆ, ਚਲੋ ਆ ਰਹੇ ਆ, ਪਰ ਕਿਸੇ ਕੋਈ ਫੇਟ ਮਾਰ ਗਿਆ ਵੀਰੇ।
ਹਾਂ।
ਇਹ ਸਵੇਰੇ 5:30 ਵਜੇ ਦੀ ਘਟਨਾ ਹੋਈ ਹੋਈ ਹੈ ਜੀ। ਇਹ ਜਤਿੰਦਰ ਸਿੰਘ ਆਇਆ ਸਨ of Harbans Singh, ਵਾਸੀ ਕੌਸ਼ਲ ਵਿਹਾਰ ਨਾਭਾ, ਜਿਹੜਾ ਰੋਡ ਐਕਸੀਡੈਂਟ ਹੋਇਆ ਇਹ, ਇਹਦੀ ਤਫਤੀਸ਼ ਜਾਰੀ ਹੈ।
ਪੰਜਾਬ ਵਿੱਚ ਦਿਨੋ ਦਿਨੀ ਵੱਧ ਰਹੇ ਸੜਕੀ ਹਾਦਸਿਆਂ ਦੇ ਕਾਰਨ ਅਨੇਕਾਂ ਹੀ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਇਸੇ ਤਰ੍ਹਾਂ ਦੀ ਘਟਨਾ ਵਾਪਰੀ ਨਾਭਾ ਐਸਡੀਐਮ ਰਿਹਾਇਸ਼ ਦੇ ਸਾਹਮਣੇ, ਜਿੱਥੇ PRTC ਬੱਸ ਦਾ ਡਰਾਈਵਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੀ ਡਿਊਟੀ ਤੇ ਜਾ ਰਿਹਾ ਸੀ ਤਾਂ ਉਸ ਨੂੰ ਕਿਸੇ ਅਣਪਛਾਤੇ ਵਹੀਕਲ ਨੇ ਟੱਕਰ ਮਾਰ ਦਿੱਤੀ, ਤਾਂ ਹਾਦਸੇ ਦੌਰਾਨ ਬੱਸ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਡਰਾਈਵਰ ਦੀ ਪਹਿਚਾਣ ਜਤਿੰਦਰ ਸਿੰਘ ਉਮਰ 35 ਸਾਲਾਂ ਵਜੋਂ ਹੋਈ ਹੈ, ਜੋ ਨਾਭਾ ਦਾ ਰਹਿਣ ਵਾਲਾ ਹੈ। ਮ੍ਰਿਤਕ ਜਤਿੰਦਰ ਸਿੰਘ ਮਾਂ ਦਾ ਇਕਲੌਤਾ ਹੀ ਸਹਾਰਾ ਸੀ ਅਤੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਮੌਕੇ ਤੇ ਪਹੁੰਚੀ police ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਨਾਭਾ ਦੇ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਪਰਿਵਾਰਿਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਉੱਥੇ ਹੀ ਨਾਲ ਕੰਮ ਕਰਦੇ ਬੱਸ ਕੰਡਕਟਰ ਵੀ ਰੋਂਦਾ ਦਿਖਾਈ ਦਿੰਦਾ ਹੈ। ਇਸ ਸੰਬੰਧੀ ਉੱਥੇ ਮੌਜੂਦ ਰਾਹਗੀਰ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਇਹ ਜੀ ਮੈਂ ਸਵੇਰੇ ਤਕਰੀਬਨ 5:40 ਤੇ ਕੁੱਤਾ ਘੁਮਾਉਣ ਲੈ ਕੇ ਗਿਆ, ਉਦੋਂ ਕੁਛ ਨਹੀਂ ਸੀ ਉਰੇ। ਜਦੋਂ ਘੁਮਾ ਕੇ ਆਏ ਆ, ਉਸ ਟਾਈਮ ਇਹਦੀ ਬੰਦੇ ਦੀ ਬਾਡੀ ਪਈ ਸੀਗੀ। ਕੋਈ ਬੰਦਾ ਇਧਰੋਂ ਐਸਡੀਐਮ ਸਾਈਡ ਤੋਂ ਮੋੜ ਪੈਂਦਾ ਜੀ, ਉੱਥੇ ਬੰਦਾ ਕੋਈ ਹਿੱਟ ਕਰ ਗਿਆ। ਪਤਾ ਤਾਂ ਜੀ ਹੁਣ ਦੇਖਿਆਗਾ, ਉਹਦੀ ਲੀਹ ਬਣੀ ਵੀ ਆ, ਉਤਰੀ ਵੀ ਹੈ ਤੇ ਆ ਕੇ ਸਿਰ ਵੱਜਿਆ ਉਹਦਾ ਮੈਡੀਕਲ ਸਟੋਰ ਦੇ ਵਿੱਚ, ਨਵੀਨ ਮੈਡੀਕਲ ਦੇ ਕਾਰਨਰ ਦੇ ਉੱਤੇ ਸਿਰ, ਉੱਥੇ ਬਜਰੀ ਦਾ ਪਿੱਲਰ ਬਣਿਆ ਹੋਇਆ, ਉਹ ਫੁੱਟਿਆ ਹੋਇਆ ਜੀ ਸਾਰਾ।
ਜੀ।
ਇਹ ਮੁਲਾਜ਼ਮ ਆਪਣਾ ਫਰੈਂਡਸ ਕਲੋਨੀ ਚੋਂ ਜੀ, ਰੋਡਵੇਜ਼ ਦਾ ਡਰਾਈਵਰ ਹੈ, ਇਹਨੇ ਰੂਟ ਲੈ ਕੇ ਜਾਣਾ ਸੀ ਲੁਧਿਆਣੇ ਨੂੰ। ਜੋਤੀ ਜੋਤੀ ਮੁੰਡਾ ਦੱਸਦੇ ਨੇ ਜੀ।
ਇਸ ਮੌਕੇ ਤੇ ਮ੍ਰਿਤਕ ਜਤਿੰਦਰ ਸਿੰਘ ਦੀ ਰੋਂਦੀ ਕੁਰਲਾਉਂਦੀ ਮਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਵੀਰੇ ਬਾਬਾ ਚਾਹੀਆ ਕਿਸੇ ਦੇ ਘਰ
ਕੀ ਕੰਮ ਕੀ ਕਰਦੇ ਸੀ?
ਹਾਏ ਵੀਰੇ PRTC ਚ।
ਕਿੰਨੀ ਉਮਰ ਕਿੰਨੀ ਹੈ ਇਹਨਾਂ ਦੀ?
ਹਾਏ 39 ਸਾਲ।
ਤਾਂ ਕੀ ਹੋਈ ਆ ਮਾਤਾ ਜੀ?
ਹਾਏ ਵੀਰੇ ਸਵੇਰੇ 5 ਵਜੇ ਆਇਆ ਡਿਊਟੀ ਤੇ।
ਅੱਛਾ ਜੀ।
ਵੀਰੇ
ਕੌਣ ਆ ਜੀ ਘਰ ਦੇ ਵਿੱਚ, ਹੋਰ ਕੌਣ ਕੌਣ ਆ?
ਕੋਈ ਨਹੀਂ, ਵੱਡਾ ਮੁੰਡਾ ਕੈਨੇਡਾ।
ਅੱਛਾ ਜੀ। ਇਹਨਾਂ ਦੀ ਮੈਰਿਜ ਹੋਈ ਹੋਈ ਸੀ ਜਾਂ ਇਕੱਲੇ ਹੀ ਸੀ?
ਵੀਰੇ ਨਹੀਂ।
ਅੱਛਾ ਜੀ।
ਬੱਸ ਡਰਾਈਵਰ ਦੇ ਨਾਲ ਕੰਮ ਕਰਦੇ ਬੱਸ ਦੇ ਕੰਡਕਟਰ ਰਾਮਧੀਰ ਨੇ ਕੀ ਕਿਹਾ, ਆਓ ਜਾਣਦੇ ਹਾਂ ਉਹਨਾਂ ਤੋਂ।
ਡਿਊਟੀ ਤੋਂ ਆ ਰਿਹਾ ਸੀ ਵੀਰੇ 5:30 ਵਜੇ, 5:30 ਵਜੇ ਘਰੋਂ ਚੱਲਦੇ ਨੇ।
ਅੱਛਾ ਜੀ।
5:40 ਤੇ ਫੋਨ ਵੀ ਹੋਇਆ, ਕੰਡਕਟਰ ਨਾਲ ਗੱਲ ਹੋਈ ਆ ਡਿਊਟੀ ਤੋਂ ਵੀ ਆ, ਚਲੋ ਆ ਰਹੇ ਆ, ਪਰ ਕਿਸੇ ਕੋਈ ਫੇਟ ਮਾਰ ਗਿਆ ਵੀਰੇ।
ਹਾਂ।
ਪਰ ਉਮਰ ਇਹਨਾਂ ਦੀ 35 ਸਾਲ ਵੀਰੇ।
ਕੀ ਨਾਮ ਹੈ?
ਜਤਿੰਦਰ ਸਿੰਘ ਆ ਜੀ, ਡਰਾਈਵਰ ਆ ਮੇਰਾ, PRTC driver ਆ ਵੀਰੇ।
PRTC ਚ ਜੌਬ ਕਰਦੇ ਨੇ?
ਹਾਂਜੀ, ਜੋਬ ਕਰਦੇ ਨੇ, ਸਰਕਾਰੀ ਜੋਬ ਆ ਵੀਰੇ।
ਅੱਛਾ, ਤੁਸੀਂ ਕੰਡਕਟਰ ਸੀਗੇ ਉਸ ਬੱਸ ਤੇ?
ਮੈਂ ਕਨੈਕਟਰ ਸੀ, ਲੁਧਿਆਣਾ ਡਿਪੂ ਆ ਵੀਰੇ ਸਾਡਾ।
ਕਿਹੜੇ ਰੂਟ ਤੇ ਚੱਲਦੇ ਸੀ ਇਹ?
ਅਸੀਂ ਨਵਾਂ ਸ਼ਹਿਰ ਲਾ ਕੇ ਆਉਂਦੇ ਜੀ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਹੋਈ ਆ?
ਲੁਧਿਆਣੇ ਤੋਂ ਨਵਾਂ ਸ਼ਹਿਰ ਜਾਂਦੇ ਹਾਂ। ਇਹ 5:40 45 ਦਾ ਟਾਈਮ ਹੈ ਜੀ।
ਪਤਾ ਲੱਗਿਆ ਕਿ ਕਾਹਦੇ ਵਿੱਚ ਜਿਹੜਾ ਲੱਗਿਆ ਜਾਂ?
ਕੁਛ ਵੀ ਨਹੀਂ ਪਤਾ ਲੱਗਿਆ ਵੀਰੇ, ਮੋਟਰਾਂ ਦੇ ਸਿਰ 'ਤੇ ਸੱਟ ਲੱਗੀ ਪਈ ਆ, ਪਰ ਕੁਛ ਨਹੀਂ ਪਤਾ ਲੱਗਿਆ ਵੀਰੇ।
ਹੂੰ
ਨਹੀਂ, ਇਹਦੀ ਫੈਮਿਲੀ ਸਾਰੀ ਬਾਹਰੇ ਗਈ ਪਿਆ, ਇਕੱਲੀ ਮਾਂ ਆ ਘਰੇ ਬਸ। ਉਹਨੂੰ ਫੋਨ ਕਰਦਾ, ਮੈਂ ਫੋਨ ਕਰਦਾ, ਮਾਤਾ ਜੀ ਇੱਥੇ ਪਹੁੰਚ ਗਏ, ਇੱਥੇ ਪਹੁੰਚ ਗਏ, ਅਸੀਂ ਆ ਰਹੇ ਹਾਂ, ਸ਼ਾਮ ਨੂੰ ਘਰੇ ਆ ਰਹੇ ਹਾਂ, ਇੱਥੇ ਪਹੁੰਚੇ, ਟੈਨਸ਼ਨ ਨਾ ਲਿਓ।
ਹੂੰ
ਉਹ ਵਿਚਾਰੀ ਇਕੱਲੀ ਰੋ ਰਹੀ ਆ ਬੈਠੀ ਉਹਨਾਂ ਉੱਥੇ।
ਇਸ ਸੰਬੰਧੀ ਮੌਕੇ ਤੇ ਮੌਜੂਦ ਨਾਭਾ ਪੁਲਿਸ ਦੇ ਜਾਂਚ ਅਧਿਕਾਰੀ ਨੇ ਕੀ ਕਿਹਾ, ਆਓ ਜਾਣਦੇ ਹਾਂ ਉਹਨਾਂ ਤੋਂ।
ਇਹ ਸਵੇਰੇ 5:30 ਵਜੇ ਦੀ ਘਟਨਾ ਹੋਈ ਹੋਈ ਹੈ ਜੀ।
ਹਾਂਜੀ।
ਇਹ ਜਤਿੰਦਰ ਸਿੰਘ ਆਇਆ ਸਨ of Harbans Singh, ਵਾਸੀ ਕੌਸ਼ਲ ਵਿਹਾਰ ਨਾਭਾ,
ਹੂੰ ਇਹ ਹਾਂ ਹਾਂ
ਜਿਹੜਾ ਰੋਡ ਐਕਸੀਡੈਂਟ ਹੋਇਆ ਇਹਦੀ ਤਫਤੀਸ਼ ਜਾਰੀ ਹੈ। ਕੈਮਰਿਆਂ ਦੇ ਥਰੂ ਇਹਨਾਂ ਨੂੰ ਦੇਖਿਆ ਜਾਊਗਾ ਵੀ ਹਜੇ ਕੋਈ ਪਤਾ ਨਹੀਂ ਹੈ ਜੀ ਇਸ ਬਾਰੇ ਜੀ।
ਜੀ। ਕੀ ਮਾਮਲਾ ਕੀ ਹੈ, ਦਰਜ ਕੀਤਾ ਜਾਊਗਾ?
ਮਾਮਲਾ ਇਹਦੇ ਰਿਸ਼ਤੇਦਾਰ ਘਰ ਦੇ ਆ ਰਹੇ ਨੇ, ਜੋ ਵੀ ਕਾਰਵਾਈ ਕਰਾਉਣਗੇ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਕਿਹੜੀ ਤਾਂ ਹਾਂ ਹਾਂ।